ਨੰਗਲ ਸ਼ਾਮਾ ਚੌਂਕ ਵਿੱਚ ਲੱਗੀ ਠੰਡੇ ਮਿੱਠੇ ਜਲ ਦੀ ਛਬੀਲ ਤੇ ਕੜਾਹ ਛੋਲਿਆਂ ਦਾ ਲੰਗਰ। ਨੌਜਵਾਨ ਸ਼ਕਤੀ ਨੇ ਨਿਭਾਈ ਅਣਥੱਕ ਸੇਵਾ। ਧੰਨ ਧੰਨ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਲਾਸਾਨੀ ਸ਼ਹਾਦਤ ਸਾਡੇ ਲਈ ਜੁਗਾਂ ਜੁਗਾਂਤਰਾਂ ਤੱਕ ਰਾਹ ਦਸੇਰਾ ਬਣੀ ਰਹੇਗੀ। Senior deputy mayor Balbir Singh Bittu. Gurdwara ਸ੍ਰੀ ਗੁਰੂ ਸਿੰਘ ਸਭਾ ਨੰਗਲ ਸ਼ਾਮਾ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਪਿੰਡ ਵਾਸੀਆਂ, ਸਾਧ ਸੰਗਤ, NRI ਵੀਰਾਂ ਦੇ ਸਹਿਯੋਗ ਸਦਕਾ ਅੱਜ ਨੌਜਵਾਨ ਸਭਾ ਵੱਲੋਂ ਸਰਬ ਸਾਂਝੀਵਾਲਤਾ ਤੇ ਧਾਰਮਿਕ ਸਹਿਣਸ਼ੀਲਤਾ ਦੇ ਪੁੰਜ, ਦੇਸ਼ ਅਤੇ ਕੌਮ ਲਈ ਲਾਸਾਨੀ ਸ਼ਹਾਦਤ ਦੇਣ ਵਾਲੇ ਧੰਨ ਧੰਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨੰਗਲ ਸ਼ਾਮਾ ਚੌਕ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਤੇ ਕੜਾਹ ਛੋਲਿਆਂ ਦਾ ਪ੍ਰਸਾਦ ਦਾ ਲੰਗਰ ਲਗਾਇਆ ਗਿਆ। ਅਰਦਾਸ ਉਪਰੰਤ ਠੰਡੇ ਮਿੱਠੇ ਜਲ ਦੀ ਛਬੀਲ ਤੇ ਕੜਾਹ ਛੋਲਿਆਂ ਦੇ ਲੰਗਰ ਦਾ ਆਗਾਜ਼ ਹੋਇਆ। ਨੌਜਵਾਨ ਸ਼ਕਤੀ ਨੇ ਭਖਦੀ ਗਰਮੀ ਵਿੱਚ ਦੇਰ ਸ਼ਾਮ ਤੱਕ ਅਣਥੱਕ ਸੇਵਾ ਨਿਭਾਈ। ਗੁਰਬਾਣੀ ਦਾ ਪ੍ਰਵਾਹ ਵੀ ਨਿਰੰਤਰ ਚੱਲਦਾ ਰਿਹਾ। ਸੀਨੀਅਰ ਡਿਪਟੀ ਮੇਅਰ ਬਲਬੀਰ ਸਿੰਘ ਬਿੱਟੂ ਢਿੱਲੋਂ ਪੁੱਜੇ ਤੇ ਪ੍ਰਬੰਧਕਾਂ ਦੀ ਸਿਫਤ ਕਰਦੇ ਹੋਏ ਕਿਹਾ ਕਿ ਇਸ ਤਰ੍ਹਾਂ ਦੇ ਆਯੋਜਨਾਂ ਨਾਲ ਭਾਈਚਾਰਕ ਸਾਂਝ ਵਧਦੀ ਹੈ। ਉਹਨਾਂ ਆਖਿਆ ਕਿ ਧੰਨ ਧੰਨ ਪੰਜਵੀਂ ਪਾਤਸ਼ਾਹ ਜੀ ਦੀ ਸ਼ਹਾਦਤ ਸਾਡੇ ਲਈ ਜੁਗਾਂ ਜੁਗਾਂਤਰਾਂ ਤੱਕ ਰਾਹ ਦਸੇਰਾ ਬਣੀ ਰਹੇਗੀ। ਸਮਾਜ ਸੇਵਕ ਗੁਰਜੀਤ ਸਿੰਘ ਰਾਣਾ ਲਾਲੀ ਹੋਰਾਂ ਵੀ ਕਿਹਾ ਕਿ ਸਾਨੂੰ ਆਪਣੇ ਗੁਰੂਆਂ ਦੇ ਦਿਖਾਏ ਰਸਤੇ ਤੇ ਚੱਲ ਕੇ ਮਾਨਵਤਾ ਦੇ ਭਲੇ ਹਿੱਤ ਕਾਰਜ ਕਰਨੇ ਚਾਹੀਦੇ ਹਨ। ਜਸਕਰਨ ਸਿੰਘ ਲਾਲੀ, ਗੁਰਜੀਤ ਸਿੰਘ ਲਾਲੀ, ਪਰਮਿੰਦਰ ਸਿੰਘ ਸੰਧੂ, ਮਨਪ੍ਰੀਤ ਸਿੰਘ ਲਾਲੀ, ਦੀਪਾ ਲਾਲੀ, ਪਰਮਜੀਤ ਸਿੰਘ ਲਾਲੀ, ਜੱਸੀ ਲਾਲੀ, ਸਤਪਾਲ ਸਿੰਘ ਲਾਲੀ, ਪਲਵਿੰਦਰ ਸਿੰਘ ਲਾਲੀ, ਸਤਵੀਰ ਲਾਲੀ, ਮੋਨੂ ਲਾਲੀ, ਮਨਜਿੰਦਰ ਸਿੰਘ ਲਾਲੀ, ਸੁੱਖਾ ਬਾਬਾ, ਪ੍ਰਿਤਪਾਲ ਫਿਊਜ਼ਨ, ਅਮਨਦੀਪ, ਗਗਨ ਲਾਲੀ, ਬਹਾਦਰ ਲਾਲੀ, ਬਾਕੀ ਹੋਰ ਬਹੁਤ ਸਾਰੀ ਨੌਜਵਾਨ ਸ਼ਕਤੀ ਤੇ ਪਤਵੰਤਿਆਂ ਨੇ ਸੇਵਾ ਨਿਭਾਈ। ਅੰਤ ਵਿੱਚ ਪ੍ਰਬੰਧਕਾਂ ਨੇ ਸਾਰੇ ਸੱਜਣਾਂ ਮਿੱਤਰਾਂ ਦਾ ਸਹਿਯੋਗ ਲਈ ਧੰਨਵਾਦ ਵੀ ਪ੍ਰਗਟ ਕੀਤਾ। ਪਰਮਿੰਦਰ ਸਿੰਘ ਸੰਧੂ ਤੇ ਇੰਦਰਜੀਤ ਸਿੰਘ ਲਾਲੀ ਹੋਰਾਂ ਦੀ Focus Punjabi ਨਾਲ ਗੱਲਬਾਤ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੇਰੇ ਆਲੇ ਦੁਆਲੇ ਤੁਸੀਂ ਵੇਖ ਰਹੇ ਹੋ ਨੌਜਵਾਨ ਸਾਥੀ, ਇਹ ਸਾਰੇ ਹੀ ਪਿੰਡ ਨੰਗਲ ਸ਼ਾਮਾ ਦੇ ਵਸਨੀਕ ਨੇ। ਇਹਨਾਂ ਨੇ ਅੱਜ ਨੰਗਲ ਸ਼ਾਮਾ ਚੌਂਕ ਵਿਖੇ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਕਰਕੇ ਅੱਜ ਛਬੀਲ ਲਗਾਈ ਗਈ ਸੀ, ਜਿਸ ਨੌਜਵਾਨਾਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਪੂਰੀ ਦੁਨੀਆ ਨੂੰ ਸੰਦੇਸ਼ ਦਿੱਤਾ ਵੀ ਗੁਰੂ ਅਰਜਨ ਦੇਵ ਜੀ ਦੀ ਜਿਹੜੀ ਸ਼ਹੀਦੀ ਸੀਗੀ, ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਇਹ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਦੇਖ ਰੇਖ ਵਿੱਚ ਅਸੀਂ ਇਹ ਛਬੀਲ ਲਵਾਈ ਸੀਗੀ ਤੇ ਇਹ ਨੌਜਵਾਨ ਸਾਥੀਆਂ ਨੇ ਬੜਾ ਵੱਧ ਚੜ੍ਹ ਕੇ ਹਿੱਸਾ ਲਿਆ। ਇਹਦਾ ਸੰਦੇਸ਼ ਇਹੀ ਜਾਂਦਾ ਹੈ ਵੀ ਸਾਰੇ ਆਪਾਂ ਗੁਰਸਿੱਖ ਬਣੀਏ ਅਤੇ ਲੋਕਾਂ ਦੀ ਸੇਵਾ ਕਰੀਏ। ਬਸ ਇਹੀ ਗੱਲ।
ਮਿਤੀ 8 ਜੂਨ 2025 ਨੂੰ ਸਮੂਹ ਨਗਰ ਨੰਗਲ ਸ਼ਾਮਾ ਦੀ ਸੰਗਤ ਨੇ ਰਲ ਮਿਲ ਕਰਕੇ ਨੰਗਲ ਸ਼ਾਮਾ ਚੌਂਕ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਕੜਾਹ ਪ੍ਰਸ਼ਾਦ ਤੇ ਛੋਲੇ ਦਾ ਲੰਗਰ ਤਿਆਰ ਕੀਤਾ ਹੈ। ਇਸ ਵਿੱਚ ਸਾਡੇ ਸਾਰੇ ਨੌਜਵਾਨਾਂ ਨੇ, ਪਿੰਡ ਦਿਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ। ਇਹਦੇ ਵਿੱਚ NRI ਵੀਰ ਵੀ ਸਾਡੇ ਜਿਹੜੇ ਬਾਹਰ ਬੈਠੇ ਹੈਗੇ ਆ, ਉਹਨਾਂ ਦਾ ਵੀ ਬਹੁਤ ਸਾਡੇ ਵਿੱਚ ਬਹੁਤ ਸਹਿਯੋਗ ਹੈ। ਇਸ ਤਰ੍ਹਾਂ ਇਹ ਹਰ ਸਾਲ ਦੀ ਤਰ੍ਹਾਂ ਇਹ ਛਬੀਲ ਲੱਗਦੀ ਆ ਤੇ ਲੱਗਦੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।